ਸਾਡੇ ਮਾਨਵ ਸੇਵਾ ਪ੍ਰੀਸ਼ਦ ਪੰਜਾਬ ਵੱਲੋਂ ਹਰ ਸਾਲ ਮੈਡੀਕਲ ਇੱਥੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਤੇ ਅੱਜ ਸੰਸਥਾ ਦੇ ਮੈਂਬਰਾਂ ਵੱਲੋਂ ਅੱਜ ਫੈਸਲਾ ਕੀਤਾ ਗਿਆ ਸੀ ਕਿ ਉਹਨਾਂ ਨੇ ਮੇਰੇ ਜਨਮ ਦਿਨ ਤੇ, ਹਰ ਸਾਲ ਉਹ ਇੱਥੇ ਖੂਨਦਾਨ ਕੈਂਪ ਦਾ ਉਪਰਾਲਾ ਕਰਦੇ ਨੇ, ਤੇ ਅੱਜ ਸਾਡੇ ਨਾਲ ਸਾਡੇ ਜਾਗਦੇ ਰਹੋ ਕਲੱਬ ਦੇ ਪ੍ਰਧਾਨ ਜੀ ਖੜੇ ਨੇ। ਤੇ ਸਾਡਾ ਮਕਸਦ ਸਿਰਫ ਇਹੀ ਹੁੰਦਾ, ਕੈਂਪ ਵਿੱਚ ਚਾਹੇ ਖੂਨ ਦਾਨ ਵਾਸਤੇ ਇੱਕ ਵਿਅਕਤੀ ਵੀ ਆ ਜਾਏ ਤਾਂ ਸਾਡਾ ਕੈਂਪ ਸਫਲ ਹੁੰਦਾ, ਕਿਉਂਕਿ ਘੱਟੋ ਘੱਟ ਇੱਕ ਖੂਨਦਾਨ ਦੇਣ ਨਾਲ ਚਾਰ ਵਿਅਕਤੀਆਂ ਦੀ ਜ਼ਿੰਦਗੀ ਬਚਦੀ ਹੈ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ, ਖੂਨਦਾਨ ਮਹਾਂਦਾਨ ਹੈ। ਆਓ ਰਲ ਮਿਲ ਕੇ ਆਪਾਂ ਆਪਣੇ ਆਪਣਾ ਖੂਨ ਦੇ ਕੇ ਲੋਕਾਂ ਦੀ ਮਦਦ ਕਰੀਏ, ਸੇਵਾ ਭਾਵਨਾ ਰੱਖੀਏ। ਅਸੀਂ ਮਾਨਵਤਾ ਵਾਸਤੇ ਸਾਡੀ ਇਹੀ ਸੰਦੇਸ਼ ਹੈ, ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹਰ ਵਿਅਕਤੀ ਨੂੰ, ਜੀਵਨ ਵਿੱਚ ਘੱਟੋ ਘੱਟ ਇੱਕ ਵਾਰੀ ਉਹਨੂੰ ਜ਼ਰੂਰ ਕਰਨਾ ਚਾਹੀਦਾ।
ਅੱਜ ਇਹ ਮਾਨਵ ਸੇਵਾ ਦੇ ਲਈ ਬਲੱਡ ਕੈਂਪ ਲਗਾਇਆ ਆਪਣੇ ਅਜੇ ਗੋਇਲ ਸਰ ਜੀ ਦਾ ਅੱਜ ਬਰਥਡੇ ਹੈ। ਇਹ ਹਰ ਸਾਲ ਲਗਾਉਂਦੇ ਹੈ ਇੱਥੇ ਬਲੱਡ ਕੈਂਪ ਤੇ ਬਹੁਤ ਅੱਛਾ ਲੱਗ ਰਿਹਾ, ਪਰ ਖੂਨਦਾਨ ਮਹਾਂਦਾਨ ਹੈ ਤੇ ਮੇਰੇ ਹਿਸਾਬ ਨਾਲ ਹਰੇਕ ਨੌਜਵਾਨ ਨੂੰ, ਜਾਂ ਲੇਡੀਜ਼ ਹੋਵੇ ਚਾਹੇ ਜੈਂਟਸ ਹੋਵੇ, ਹਰ ਕਿਸੇ ਨੂੰ ਕਰਨਾ ਚਾਹੀਦਾ ਹੈ, ਤਾਂ ਕਿ ਜਿਨ੍ਹਾਂ ਨੂੰ ਨਹੀਂ ਮਿਲਦਾ ਉਹਨਾਂ ਨੂੰ ਮਿਲ ਸਕੇ।
ਅੱਜ ਬਲੱਡ ਬੈਂਕ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਖੂਨਦਾਨ ਕੈਂਪ ਚੱਲ ਰਿਹਾ ਤੇ ਸਾਨੂੰ ਖੁਸ਼ੀ ਹੈ ਵੀ ਅਜੇ ਗੋਇਲ ਸਾਹਿਬ ਆਪਣਾ ਜਿਹੜਾ ਜਨਮ ਦਿਨ ਹੈ ਉਹ ਖੂਨਦਾਨ ਕੈਂਪ ਲਾ ਕੇ ਮਨਾਉਂਦੇ ਨੇ, ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਗੋਇਲ ਸਾਹਿਬ ਨੂੰ। ਤੇ ਜਾਗਦੇ ਰਹੋ ਕ- ਕਲੱਬ ਤੇ ਮੈਂ ਉਸ ਤੋਂ ਪਹਿਲਾਂ ਵੀ ਬਹੁਤ ਸਾਰੇ ਕਲੱਬਾਂ ਦੇ ਨਾਲ, ਕਲੱਬਾਂ ਸੁਸਾਇਟੀਆਂ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ, ਸਨ ਦੋ ਹਜ਼ਾਰ ਤੋਂ ਮੈਂ ਖੂਨਦਾਨ ਸੇਵਾ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਵੱਖ-ਵੱਖ ਕਲੱਬਾਂ ਨਾਲ ਵੀ। ਤਾਂ ਅਸੀਂ ਦੇਖਿਆ ਵੀ ਹੁਣ ਤੱਕ ਪਹਿਲਾਂ ਨਾਲੋਂ ਪ੍ਰਚਾਰ ਤਾਂ ਬਹੁਤ ਵਧੀਆ ਹੋ ਰਿਹਾ, ਪਰ ਅਜੇ ਵੀ ਬਹੁਤ ਸਾਰੇ ਜਿਹੜੇ ਲੋਕੀ ਨੇ ਅਜੇ ਵੀ ਉਹ ਡਰ ਮਹਿਸੂਸ ਕਰਦੇ ਨੇ ਵੀ ਸ਼ਾਇਦ ਸਾਡੇ ਖੂਨਦਾਨ ਨਾਲ ਖੂਨਦਾਨ ਵੀ ਸਾਡਾ ਕ- ਵੀ ਘਟ ਜਾਏਗਾ। ਪਰ ਖੂਨ ਕਦੇ ਵੀ ਹੈਗਾ ਦਾਨ ਨਾਲ, ਦਾਨ ਦੇਣ ਨਾਲ ਵੱਧਦਾ। ਹਰ ਇੱਕ ਉਹ ਇਨਸਾਨ ਜਿਹਦੀ ਅਠਾਰਾਂ ਸਾਲ ਤੋਂ ਉੱਪਰ ਤੇ ਪੈਂਹਠ ਸਾਲ ਦੇ ਵਿਚਕਾਰ ਤੰਦਰੁਸਤ ਵਿਅਕਤੀ ਉਹ ਖੂਨਦਾਨ ਕਰ ਸਕਦਾ ਹੈ। ਪਰ ਹਰ ਮਹੀਨੇ ਤਿੰਨ ਅ, ਮਹੀਨੇ ਬਾਅਦ ਖੂਨਦਾਨ ਕਰ ਸਕਦਾ, ਪਰ ਲੋਕਾਂ ਨੂੰ ਕਰਨਾ ਚਾਹੀਦਾ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਵੀ ਉਹ ਆਪਣੇ ਬੱਚਿਆਂ ਨੂੰ ਵੀ ਜਿਹੜੇ ਪ੍ਰੇਰਿਤ ਕਰ ਕਰ- ਕਰਨ ਇਸ ਮ- ਜਿਹੜਾ ਹੈਗਾ ਇਸ ਮੁਹਿੰਮ ਦੇ ਨਾਲ ਵੀ ਉਹ ਖੂਨਦਾਨ ਦੇ ਸੇਵਾ ਦੇ ਨਾਲ ਜੁੜ ਕੇ ਉਹ ਕੰਮ ਕਰਨ। ਤੇ ਸਾਡੇ ਜਿਹੜੇ ਨਾਲ ਨਾਲ ਸਾਥੀ ਜਿਹੜੇ ਹੋਰ ਕਲੱਬ ਨੇ, ਜਿਵੇਂ ਪਾਵਰ ਔਰ ਯੂਥ ਕ- ਅ, ਕਲੱਬ ਪਟਿਆਲੇ ਤੋਂ ਵੀ, ਉਹ ਵੀ ਜਿਹੜੇ ਬ- ਬਹੁਤ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਨਾਲ ਮਿਲ ਕੇ ਵੀ ਜਿਹੜਾ ਹੈਗਾ ਵੀ ਉਹ ਕ- ਕੰਮ ਕਰਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਹੁਣ ਤੱਕ ਕਿੰਨਾ ਕੁ ਸਮਾਂ ਹੋ ਗਿਆ, ਕਿੰਨੇ ਕੈਂਪ ਲਾਤੇ ਜੀ, ਕਿੰਨੇ ਕੁ ਯੂਨਿਟ ਇਕੱਠੇ ਕਰਾਤੇ?
ਗੱਲ ਹੈਗੀ ਆ ਵੀ ਹੁਣ ਤੱਕ ਜਿਹੜੇ ਕੈਂਪ ਨੇ, ਕੈਂਪ ਤਾਂ ਪਰਮਾਤਮਾ ਦੀ ਕਿਰਪਾ ਵੀ ਅਸੀਂ ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਯੂਨਿਟ ਨੇ, ਇਹ ਕਹਿਣਾ ਬਸ ਲੱਗਦਾ, ਪਰ ਹੁਣ ਅਸੀਂ ਬਹੁਤ ਸਾਰੀਆਂ ਗੱਲਾਂ, ਚਲੋ ਮੈਂ ਤੁਹਾਡੇ ਹੁਣ ਮੀਡੀਆ ਦੇ ਚੈਨਲ ਦੇ ਵੀ ਵੀ ਅਸੀਂ ਗੱਲਾਂ ਬਹੁਤ ਸਾਰੀਆਂ ਲੁਕੋ ਰਹੇ ਨੇ। ਸਾਡੇ ਹੁਣ ਤੱਕ ਜੇ ਅਸੀਂ ਮੰਨ ਲਓ ਜੇ ਸਹੀ ਰਿਕਾਰਡ ਵੀ ਦੇ ਦਈਏ ਤਾਂ ਉਹ ਸੰਸਥਾਵਾਂ ਜਿਹੜੇ ਹੈਗੇ ਨੇ, ਪਰ ਉਹ ਸਾਡੇ ਦਾ ਜਿਹੜੀਆਂ ਪਿੱਛਾ ਕਰਕੇ ਸਾਡੇ ਬਹੁਤ ਸਾਰੇ ਕੈਂਪ ਵੀ ਖਰਾਬ ਕਰਨ ਦੀ ਕੋਸ਼ਿਸ਼ ਕਰ ਕਰਦੀਆਂ। ਹੁਣ ਵੀ ਕੱਲ੍ਹ ਵੀ ਸਾਡਾ ਜਿਹੜਾ ਕੈਂਪ ਹੈ, ਮੈਂ ਤੁਹਾਡੇ ਚੈਨਲ ਦੇ ਮੈਂ ਹੁਣ ਇਹ ਦੱਸ ਹੀ ਦਿੰਦਾ ਵੀ ਕੱਲ੍ਹ ਵੀ ਸਾਡਾ ਕੈਂਪ ਬਸੰਤ ਪੰਚਮੀ ਤੇ ਸਾਡੇ ਕੈਂਪ ਖਰਾਬ ਕਰ ਕੀਤੇ ਗਏ ਨੇ। ਇੱਕ ਤਾਂ ਅੰਮ੍ਰਿਤਸਰ ਤੋਂ ਟੀਮ ਆ ਕੇ ਬਿਠਾਤੀ, ਇੱਕ ਸੰਸਥਾ ਹੋਰ ਆ ਜਿਹੜਾ ਮੇਰਾ ਦੋਸਤ ਸੀਗਾ, ਜਿਸ ਬੰਦੇ ਨੂੰ ਮੈਂ ਮੈਂ ਉਹਦਾ ਨਾਂ ਤਾਂ ਨਹੀਂ ਲੈਂਦਾ ਹੈਗਾ, ਪਰ ਉਸ ਬੰਦੇ ਨੂੰ ਮੈਂ ਨਾਲ ਇਸ ਖੇ ਸੇਵਾ ਦੇ ਵਿੱਚ ਲੈ ਕੇ ਆਇਆ, ਪਰ ਉਹਨੇ ਵੀ ਉਹਨੇ ਆਪਣੀ ਸੰਸਥਾ ਦਾ ਨਾਂ ਲੁਕੋ ਕੇ ਇੱਕ ਪੰਚਾਇਤ ਜੂਨੀਅਰ ਦਾ ਨਾਂ ਵਰਤ ਕੇ ਉਹ ਵੀ ਉੱਥੇ ਜਾ ਕੇ ਖੜ੍ਹ ਗਿਆ। ਜਾਣੀ ਕਿ ਬਿਲਕੁਲ ਸਾਡੇ ਜਿਹੜੇ ਕੈਂਪ ਆ, ਮੇਰੀ ਟੀਮ ਰਜਿੰਦਰਾ ਹਸਪਤਾਲ ਤੋਂ ਗਈ ਸੀਗੀ ਬਲੱਡ ਬੈਂਕ ਤੋਂ, ਜਾਣੀ ਕਿ ਬਿਲਕੁਲ ਜਿਹੜਾ ਕੈਂਪ ਆ ਉਹ ਫਲਾਪ ਕਰਤਾ ਉਹਨਾਂ ਨੇ, ਜਾਣੀ ਕਿ ਜਿਹੜੀਆਂ ਦੋ ਸੰਸਥਾਵਾਂ ਉੱਥੇ ਹੋਰ ਬੈਠੀ ਸੀਗੀਆਂ।
ਮਤਲਬ ਇਹ- ਇਹਦੇ ਨਾਲ ਬੜਾ ਡੋਨਰ ਤੇ ਫਰਕ ਪੈਂਦਾ ਜੀ।
ਇਹਨਾਂ ਦੇ ਨਾਲ ਡੋਨਰਾਂ ਦੇ ਵੀ ਫਰਕ ਪੈਂਦਾ। ਮੈਂ ਬਾਰ-ਬਾਰ ਮੰਨ ਲਓ ਕਿਹਾ ਵੀ ਸੀਗਾ ਵੀ ਜਦੋਂ ਜਦੋਂ ਕਿ ਮੇਰੀ ਜਿਹੜੀ ਮਨਜ਼ੂਰੀ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਸ਼੍ਰੋਮਣੀ ਕਮੇਟੀ ਤੋਂ, ਅੰਮ੍ਰਿਤਸਰ ਤੋਂ ਮੇਰੀ ਮਨਜ਼ੂਰੀ ਸੀਗੀ ਆਈ ਹੋਈ, ਜਦ ਕਿ ਉਹਨਾਂ ਬੰਦਿਆਂ ਦੀ ਕੋਈ ਕਿੰਨੀ ਕੋਈ ਮਨਜ਼ੂਰੀ ਨਹੀਂ ਸੀਗੀ, ਪਰ ਉਹਨਾਂ ਨੇ ਜਾਣੀ ਕਿ ਲੀਡਰਾਂ ਤੋਂ ਕਹਾ ਕੇ ਹੀ ਸੋ ਸਿੱਧਾ ਮਤਲਬ ਕਰਤਾ, ਜਾਣੀ ਕਿ ਕੈਂਪ ਖਰਾਬ ਕਰਤਾ ਸਾਡਾ ਕੱਲ੍ਹ।
ਚਲੋ ਕੋਈ ਤੁਹਾਡਾ ਮਾਨਵਤਾ ਦਾ ਕੰਮ ਹੈ, ਪਰਮਾਤਮਾ ਕਰੇ ਵੀ ਕੰਮ ਕਰਦੇ ਰਹੋ। ਕੀ ਸੁਨੇਹਾ ਦਓਗੇ ਜੀ ਨੌਜਵਾਨਾਂ ਨੂੰ ਤੁਸੀਂ?
ਨੌਜਵਾਨਾਂ ਨੂੰ ਇਹੀ ਸੁਨੇਹਾ ਦਿੰਦਾ ਵੀ ਵੱਧ ਤੋਂ ਵੱਧ ਜਿਹੜਾ ਖੂਨਦਾਨ ਕਰੋ। ਖੂਨਦਾਨ ਦੇਣ ਨਾਲ ਸਮਾਂ ਹੋਰ ਵੱਧਦਾ, ਤੁਹਾਡੇ ਛੇ ਛੇ ਤਰ੍ਹਾਂ ਦੇ ਟੈਸਟ ਹੋ ਜਾਂਦੇ ਨੇ ਜਿਹੜੇ ਉਹ ਫ੍ਰੀ ਹੁੰਦੇ ਨੇ। ਜੇ ਤੁਸੀਂ ਉਹ ਜਾ ਕੇ ਟੈਸਟ ਕਰਾਏ, ਘੱਟੋ ਘੱਟ ਦੋ ਹਜ਼ਾਰ ਰੁਪਏ ਦੇ ਟੈਸਟ ਹੁੰਦੇ ਨੇ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਉਹ ਵੱਧ ਤੋਂ ਵੱਧ, ਇੱਕ ਤਾਂ ਤੁਹਾਡਾ ਪਤਾ ਲੱਗ ਜਾਂਦਾ ਵੀ ਤੁਹਾਡੇ ਸਰੀਰ ਦੇ ਵਿੱਚ ਕੋਈ ਨੁਕਸ ਤਾਂ ਨਹੀਂ ਹੈਗਾ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ।